ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਜਯੰਤੀ ਮਨਾਈ ਗਈ ਅਤੇ ਉਹਨਾਂ ਨੂੰ ਸ਼ਰਧਾ ਸੁਮਨ ਭੇਂਟ ਕੀਤੇ ਗਏ। ਇਸ ਮੌਕੇ ਉਹਨਾਂ ਦੀ ਮੂਰਤੀ ਦੀ ਸਾਫ਼ ਸਫਾਈ ਵੀ ਕੀਤੀ ਗਈ। ਇਸ ਮੌਕੇ ਸਾਬਕਾ ਸਾਂਸਦ ਸ਼ਵੇਤ ਮਲਿਕ, ਹਰਿੰਦਰ ਸਿੰਘ ਸੰਧੂ, ਪਰਮਜੀਤ ਬਤਰਾ ਸਮੇਤ ਬੀਜੇਪੀ ਦੇ ਆਗੂ ਅਤੇ ਵਰਕਰ ਮੌਜੂਦ ਸਨ।
ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਜਯੰਤੀ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਪਹਿਲੋਂ ਤੇ ਵਧਾਈ ਦਿੰਦਾ ਔਰ ਨਾਲ ਨਾਲ ਅੱਜ ਅਸੀਂ ਇੱਕ ਪਹਿਲੋਂ ਤੇ ਆਪਾਂ ਇਹਨਾਂ ਦੇ ਪੁਸ਼ਪਾਂਜਲੀ ਕੀਤੀ ਹੈ। ਮੇਰੇ ਨਾਲ ਸਾਡੇ ਸ਼ਵੇਤ ਮਲਿਕ ਜੀ, ਮੈਂਬਰ ਪਾਰਲੀਮੈਂਟ, ਸਾਡੇ ਸ਼ਹਿਰ ਦੇ ਸ਼ਾਨ, ਔਰ ਮੇਰੇ ਨਾਲ ਸਾਥੀ ਸੁਖਵਿੰਦਰ ਪਿੰਟੂ, ਮੋਹਿਤ ਮਹਾਜਨ ਜੀ ਜੋ ਉਪ ਅਧਿਅਕਸ਼ ਨੇ, ਪਵਨ ਸ਼ਰਮਾ ਜੀ, ਮਹਾਜਨ ਸਾਹਿਬ, ਸਾਡੇ ਗੌਰਵ ਗਿੱਲ ਜੀ ਯੁਵਾ ਮੋਰਚਾ ਦੇ ਪ੍ਰਧਾਨ, ਮਹਿਲਾ ਮੋਰਚਾ ਦੇ ਪ੍ਰਧਾਨ ਸ਼ਰੂਤੀ ਵਿਜ ਜੀ, ਸ਼ੈਂਟੂ ਜੀ, ਸਾਰੀ ਟੀਮ ਸਾਡੀ ਅੰਮ੍ਰਿਤਸਰ ਦੀ ਅੱਜ ਇੱਥੇ ਆਈ ਹੈ।
ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੇ ਜਯੰਤੀ ਦੇ ਉੱਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਕੰਪਨੀ ਬਾਗ ਵਿਖੇ ਮਹਾਤਮਾ ਗਾਂਧੀ ਜੀ ਨੂੰ ਪੁਸ਼ਪ ਔਰ ਸ਼ਰਧਾਂਜਲੀ ਦਿੱਤੀ ਹੈ।